ਰਵਿੰਦਰ ਸਿੰਘ ਬੱਦਨ। ਪੰਜਾਬ ਦੀਆਂ ਸੜਕਾਂ ਹੋਣ ਜਾਂ ਫਿਰ ਦਿੱਲੀ ਦੀਆਂ ਜਾਂ ਪੂਰੇ ਭਾਰਤ ਦੀਆਂ, ਅਕਸਰ ਦੇਖਦੇ ਹਾਂ ਟਰੈਕਟਰ ਮਾਰਚ ਨਿਕਲਦੇ ਨੇ। ਕਿਸਾਨਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਟਰੈਕਟਰ ਸੜਕਾਂ ਤੇ ਲਿਆ ਕੇ ਮੰਗਾਂ ਨੂੰ ਅੱਗੇ ਰੱਖਿਆ ਜਾਂਦਾ ਹੈ। ਹਾਲ ਹੀ ਦੇ ਵਿੱਚ ਛੱਬੀ ਜਨਵਰੀ ਨੂੰ ਵੀ ਪੰਜਾਬ ਦੇ ਵਿੱਚ ਇੱਕ ਵੱਡਾ ਟਰੈਕਟਰ ਮਾਰਚ ਦੇਖਣ ਨੂੰ ਮਿਲਿਆ ਸੀ, ਪਰ ਜੋ ਤਸਵੀਰਾਂ ਤੁਸੀਂ ਹੁਣ ਦੇਖ ਰਹੇ ਹੋ, ਇਹ ਨਾ ਤਾਂ ਪੰਜਾਬ ਦੀਆਂ ਨੇ, ਨਾ ਦਿੱਲੀ ਦੀਆਂ ਨੇ, ਨਾ ਉੱਤਰ ਪ੍ਰਦੇਸ਼, ਨਾ ਹੀ ਭਾਰਤ ਦੇ ਕਿਸੇ ਕੋਨੇ ਦੀਆਂ। ਇਹ ਤਸਵੀਰਾਂ ਲੰਡਨ ਦੀਆਂ ਨੇ। ਲੰਡਨ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ, ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਰੱਖੀਆਂ ਗਈਆਂ ਨੇ। ਦਰਅਸਲ ਬ੍ਰਿਟਿਸ਼ ਸਰਕਾਰ ਵੱਲੋਂ ਕਿਸਾਨਾਂ ਦੇ ਉੱਤੇ ਟੈਕਸ ਲਗਾਇਆ ਜਾ ਰਿਹਾ, ਜਿਸ ਦੇ ਵਿਰੋਧ ਵਿੱਚ ਲੰਡਨ ਦੇ ਕਿਸਾਨ ਹੁਣ ਇਕੱਠੇ ਹੋਏ ਨੇ ਤੇ ਪਿੰਡਾਂ ਤੋਂ ਉੱਠ ਕੇ ਉਹ ਸ਼ਹਿਰ ਵਿੱਚ ਆਏ ਨੇ ਤੇ ਲੰਡਨ ਦੇ ਵਿੱਚ ਲੰਮਾ ਟਰੈਕਟਰ ਮਾਰਚ ਕੱਢਿਆ ਗਿਆ ਹੈ। ਇੱਥੋਂ ਤੱਕ ਕਿ ਤਕਰੀਬਨ ਕਈ ਸੌ ਮੀਟਰ ਤੱਕ ਇਹ ਟਰੈਕਟਰ ਇਕੱਠੇ ਦੇਖੇ ਗਏ ਨੇ। ਇਹਨਾਂ ਟਰੈਕਟਰਾਂ ਦੇ ਵਿੱਚ ਚਾਰ ਕਿਤੇ ਨਾ ਕਿਤੇ ਟੈਂਕ ਵੀ ਨਜ਼ਰ ਆਏ ਨੇ। ਕਿਸਾਨਾਂ ਵੱਲੋਂ ਸਰਕਾਰ ਦੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਹੈ ਕਿ ਜੋ ਨਵਾਂ ਟੈਕਸ ਲਗਾਉਣ ਲਗਾਇਆ ਜਾ ਰਿਹਾ ਹੈ, ਵਿਰਾਸਤੀ ਟੈਕਸ ਉਸ ਦਾ ਨਾਮ ਰੱਖਿਆ ਗਿਆ, ਜਿਸ ਨੂੰ ਕਿਸਾਨ ਮੌਤ ਦਾ ਟੈਕਸ ਵੀ ਕਹਿ ਰਹੇ ਨੇ, ਉਸ ਟੈਕਸ ਨੂੰ ਹਟਾਉਣ ਦੀ ਮੰਗ ਕੀਤੀ ਜਾ ਰਹੀ ਹੈ। ਨਾਲ ਹੀ ਉਹਨਾਂ ਨੇ ਕਹਿ ਦਿੱਤਾ ਕਿ No Farmers No Food ਦਾ ਵੀ ਟੈਗ ਲਗਾਤਾਰ ਉਹਨਾਂ ਨੇ ਉੱਥੇ ਨਾਲ ਦਿਖਾਇਆ, ਜਿਵੇਂ ਕਿ ਪੰਜਾਬ ਦੇ ਵਿੱਚ ਵੀ ਇਹ ਟੈਗ ਦਾ ਅਕਸਰ ਦੇਖਣ ਨੂੰ ਮਿਲਦਾ ਹੈ। ਕਿਸਾਨੀ ਦੇ ਖਿੱਤੇ ਨਾਲ ਜੋ ਲੋਕ ਜੁੜੇ ਹੋਏ ਨੇ, ਉਹ ਬਾਖੂਬੀ ਇਹਨਾਂ ਤਸਵੀਰਾਂ ਨੂੰ ਜਾਣਦੇ ਨੇ, ਇਹਨਾਂ ਸਲੋਗਨਸ ਦਾ ਮਤਲਬ ਸਮਝਦੇ ਨੇ ਤੇ ਕਿਸਾਨਾਂ ਵੱਲੋਂ ਵੀ ਲੰਡਨ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਰਅਸਲ ਉੱਥੋਂ ਦੀ ਬ੍ਰਿਟਿਸ਼ ਸਰਕਾਰ ਨੇ ਕਿਹਾ ਕਿ ਜਿਹੜੇ ਵੀ ਕਿਸਾਨਾਂ ਦੇ ਖੇਤਾਂ ਦੀ ਕੀਮਤ ਇੱਕ ਮਿਲੀਅਨ ਪਾਉਂਡ ਤੋਂ ਜ਼ਿਆਦਾ ਹੈ, ਉਹਨਾਂ ਦੇ ਉੱਤੇ ਵੀਹ ਪਰਸੈਂਟ ਟੈਕਸ ਲਗਾਇਆ ਜਾਵੇਗਾ, ਵਿਰਾਸਤੀ ਟੈਕਸ ਲਗਾਇਆ ਜਾਵੇਗਾ, ਜਿਸ ਕਾਰਨ ਕਿਸਾਨਾਂ ਨੇ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਹੈ। ਲੰਡਨ ਦੇ ਵਿੱਚ ਵਾਈਟ ਹਾਲ ਤੋਂ ਸ਼ੁਰੂ ਹੋਇਆ ਇਹ ਟਰੈਕਟਰ ਮਾਰਚ, ਜਦੋਂ ਲਾਈਨਾਂ ਲੱਗੀਆਂ ਤਾਂ ਲੰਡਨ ਦੇ ਮਸ਼ਹੂਰ ਟਰਫਲਗਰ ਸਕੁਏਅਰ ਤੱਕ ਇਹ ਟਰੈਕਟਰਾਂ ਦੀ ਲਾਈਨ ਜਾ ਪਹੁੰਚੀ, ਜਿਸ ਦੇ ਵਿੱਚ ਕਈ ਟੈਂਕ ਵੀ ਮੌਜੂਦ ਨੇ। ਤਾਂ ਕਿਸਾਨਾਂ ਵੱਲੋਂ ਮੌਕੇ ਤੇ ਸਰਕਾਰ ਦੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੋ ਨਵਾਂ ਟੈਕਸ ਇਹ ਲਗਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਇਸ ਨੂੰ ਪਹਿਲਾਂ ਹੀ ਵਾਪਸ ਲੈ ਲਿਆ ਜਾਵੇ, ਨਹੀਂ ਤਾਂ ਲੰਮਾ ਇਹ ਪ੍ਰਦਰਸ਼ਨ ਚੱਲ ਸਕਦਾ ਹੈ। ਵੈਸਟਮਿਨਸਟਰ ਦੇ ਵਿੱਚ ਇਹ ਸੜਕਾਂ ਦੇ ਉੱਤੇ ਟਰੈਕਟਰ ਮਾਰਚ ਕੱਢਿਆ ਗਿਆ। ਵੀਹ ਪ੍ਰਤੀਸ਼ਤ ਵਿਰਾਸਤੀ ਟੈਕਸ ਦਰ ਜਿਹੜੀ ਲਗਾਉਣ ਦੀਆਂ ਯੋਜਨਾਵਾਂ ਸਰਕਾਰ ਨੇ ਤਿਆਰ ਕੀਤੀਆਂ ਸੀ, ਉਸ ਦੇ ਵਿਰੋਧ ਦੇ ਵਿੱਚ ਇਹ ਸਾਰਾ ਕੁਝ ਮਾਰਚ ਕੱਢਿਆ ਗਿਆ। ਇਹ ਮਾਰਚ ਸੇਵ ਬ੍ਰਿਟਿਸ਼ ਫਾਰਮਿੰਗ ਦੁਆਰਾ ਆਯੋਜਿਤ ਕੀਤਾ ਗਿਆ। ਪਿਛਲੇ ਸਾਲ ਚਾਂਸਲਰ ਰੇਚਲ ਰੀਵਸ ਦੁਆਰਾ ਇਸ ਦੇ ਹੱਲ ਦੇ ਐਲਾਨ ਕੀਤੇ ਜਾਣ ਤੋਂ ਬਾਅਦ ਰਾਜਧਾਨੀ ਵਿੱਚ ਕਿਸਾਨਾਂ ਵੱਲੋਂ ਤੀਜੀ ਵਾਰ ਇਹ ਰੈਲੀ ਕੱਢੀ ਗਈ ਹੈ। ਕਿਸਾਨਾਂ ਨੇ ਵਾਈਟ ਹਾਲ ਦੇ ਨਾਲ ਨਾਲ ਆਪਣੇ ਟਰੈਕਟਰ ਖੜੇ ਕੀਤੇ ਤਾਂ ਇੱਕ ਲੰਮਾ ਕਾਫਲਾ ਜੁੜਦਾ ਗਿਆ। ਹੁਣ ਤੱਕ ਕਿਸਾਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਉਹ ਆਪਣੀਆਂ ਯੋਜਨਾਵਾਂ ਤੋਂ ਪਿੱਛੇ ਨਹੀਂ ਹਟਣਗੇ। ਵਿਰੋਧ ਦੇ ਆਯੋਜਕ ਲਿਜ਼ ਵੈਬਸਟਰ ਨੇ ਇੱਕ ਨਿੱਜੀ ਚੈਨਲ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਮੀਦ ਹੈ ਕਿ ਇਹ ਕਾਰਵਾਈ ਮੰਤਰੀਆਂ ਨੂੰ ਗੱਲਬਾਤ ਲਈ ਮੇਜ਼ ਤੇ ਲਿਆਵੇਗੀ। ਸਰਕਾਰ ਤੇ ਭੋਜਨ ਸੰਕਟ ਵੱਲ ਵਧਣ ਦਾ ਦੋਸ਼ ਲਗਾਇਆ ਗਿਆ। ਇਹ ਰੈਲੀ ਉਦੋਂ ਕੱਢੀ ਗਈ ਜਦੋਂ ਸੰਸਦ ਮੈਂਬਰ ਇੱਕ ਲੱਖ ਅੜਤਾਲੀ ਹਜ਼ਾਰ ਤੋਂ ਵੱਧ ਦਸਤਖਤਾਂ ਵਾਲੀ ਇੱਕ ਈ ਪਟੀਸ਼ਨ ਤੇ ਬਹਿਸ ਕਰ ਰਹੇ ਨੇ। ਇਸ ਵਿੱਚ ਖੇਤਾਂ ਲਈ ਮੌਜੂਦਾ ਵਿਰਾਸਤੀ ਟੈਕਸ ਛੋਟ ਨੂੰ ਬਰਕਰਾਰ ਰੱਖਣ ਦੀ ਮੰਗ ਕੀਤੀ ਗਈ ਹੈ। ਇਸ ਤੋਂ ਪਹਿਲਾਂ ਨਾਈਜਲ ਫਰੇਜ ਨੇ ਵਿਰੋਧ ਪ੍ਰਦਰਸ਼ਨ ਲਈ ਜਾ ਰਹੇ ਬ੍ਰਿਟਿਸ਼ ਕਿਸਾਨਾਂ ਨੂੰ ਸੰਬੋਧਨ ਕਰਦੇ ਹੋਏ ਮੌਤ ਟੈਕਸ ਨੂੰ ਖਤਮ ਕਰਨ ਦਾ ਸੱਦਾ ਦਿੱਤਾ ਸੀ। ਤਾਂ ਇਹ ਤਸਵੀਰਾਂ ਲੰਡਨ ਦੀਆਂ ਨੇ। ਲੰਡਨ ਦੇ ਕਿਸਾਨ ਵੀ ਜਾਗੇ ਨੇ। ਹਰ ਪਾਸੇ ਕਿਸਾਨ ਆਪਣੇ ਹੱਕਾਂ ਦੇ ਲਈ, ਮੰਗਾਂ ਦੇ ਲਈ ਧਰਨੇ ਪ੍ਰਦਰਸ਼ਨ ਕਰ ਰਹੇ ਨੇ। ਇਹ ਪੰਜਾਬ ਜਾਂ ਦਿੱਲੀ ਜਾਂ ਕਿਤੇ ਵੀ ਭਾਰਤ ਦੀ ਤਸਵੀਰਾਂ ਨਹੀਂ, ਸਿੱਧਾ ਲੰਡਨ ਦੀਆਂ ਨੇ ਤੇ ਉੱਥੇ ਵੀ ਹੁਣ ਕਿਸਾਨੀ ਨੂੰ ਲੈ ਕੇ ਸੰਘਰਸ਼ ਸ਼ੁਰੂ ਹੋ ਚੁੱਕੇ ਨੇ। ਦੇਖ ਰਹੇ ਹੋ On Air, ਮੈਂ ਹਰਵਿੰਦਰ ਸਿੰਘ ਬੱਦਨ। ਪੰਜਾਬ ਦੀਆਂ ਸੜਕਾਂ ਹੋਣ ਜਾਂ ਫਿਰ ਦਿੱਲੀ ਦੀਆਂ ਜਾਂ ਪੂਰੇ ਭਾਰਤ ਦੀਆਂ, ਅਕਸਰ ਦੇਖਦੇ ਹਾਂ ਟਰੈਕਟਰ ਮਾਰਚ ਨਿਕਲਦੇ ਨੇ। ਕਿਸਾਨਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਟਰੈਕਟਰ ਸੜਕਾਂ ਤੇ ਲਿਆ ਕੇ ਮੰਗਾਂ ਨੂੰ ਅੱਗੇ ਰੱਖਿਆ ਜਾਂਦਾ ਹੈ। ਹਾਲ ਹੀ ਦੇ ਵਿੱਚ ਛੱਬੀ ਜਨਵਰੀ ਨੂੰ ਵੀ ਪੰਜਾਬ ਦੇ ਵਿੱਚ ਇੱਕ ਵੱਡਾ ਟਰੈਕਟਰ ਮਾਰਚ ਦੇਖਣ ਨੂੰ ਮਿਲਿਆ ਸੀ, ਪਰ ਜੋ ਤਸਵੀਰਾਂ ਤੁਸੀਂ ਹੁਣ ਦੇਖ ਰਹੇ ਹੋ, ਇਹ ਨਾ ਤਾਂ ਪੰਜਾਬ ਦੀਆਂ ਨੇ, ਨਾ ਦਿੱਲੀ ਦੀਆਂ ਨੇ, ਨਾ ਉੱਤਰ ਪ੍ਰਦੇਸ਼, ਨਾ ਹੀ ਭਾਰਤ ਦੇ ਕਿਸੇ ਕੋਨੇ ਦੀਆਂ। ਇਹ ਤਸਵੀਰਾਂ ਲੰਡਨ ਦੀਆਂ ਨੇ। ਲੰਡਨ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ, ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਰੱਖੀਆਂ ਗਈਆਂ ਨੇ। ਦਰਅਸਲ ਬ੍ਰਿਟਿਸ਼ ਸਰਕਾਰ ਵੱਲੋਂ ਕਿਸਾਨਾਂ ਦੇ ਉੱਤੇ ਟੈਕਸ ਲਗਾਇਆ ਜਾ ਰਿਹਾ, ਜਿਸ ਦੇ ਵਿਰੋਧ ਵਿੱਚ ਲੰਡਨ ਦੇ ਕਿਸਾਨ ਹੁਣ ਇਕੱਠੇ ਹੋਏ ਨੇ ਤੇ ਪਿੰਡਾਂ ਤੋਂ ਉੱਠ ਕੇ ਉਹ ਸ਼ਹਿਰ ਵਿੱਚ ਆਏ ਨੇ ਤੇ ਲੰਡਨ ਦੇ ਵਿੱਚ ਲੰਮਾ ਟਰੈਕਟਰ ਮਾਰਚ ਕੱਢਿਆ ਗਿਆ। ਇੱਥੋਂ ਤੱਕ ਕਿ ਤਕਰੀਬਨ ਕਈ ਸੌ ਮੀਟਰ ਤੱਕ ਇਹ ਟਰੈਕਟਰ ਇਕੱਠੇ ਦੇਖੇ ਗਏ ਨੇ। ਇਹਨਾਂ ਟਰੈਕਟਰਾਂ ਦੇ ਵਿੱਚ ਚਾਰ ਕਿਤੇ ਨਾ ਕਿਤੇ ਟੈਂਕ ਵੀ ਨਜ਼ਰ ਆਏ ਨੇ। ਕਿਸਾਨਾਂ ਵੱਲੋਂ ਸਰਕਾਰ ਦੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਹੈ ਕਿ ਜੋ ਨਵਾਂ ਟੈਕਸ ਲਗਾਇਆ ਜਾ ਰਿਹਾ ਹੈ, ਵਿਰਾਸਤੀ ਟੈਕਸ ਉਸ ਦਾ ਨਾਮ ਰੱਖਿਆ ਗਿਆ, ਜਿਸ ਨੂੰ ਕਿਸਾਨ ਮੌਤ ਦਾ ਟੈਕਸ ਵੀ ਕਹਿ ਰਹੇ ਨੇ, ਉਸ ਟੈਕਸ ਨੂੰ ਹਟਾਉਣ ਦੀ ਮੰਗ ਕੀਤੀ ਜਾ ਰਹੀ ਹੈ। ਨਾਲ ਹੀ ਉਹਨਾਂ ਨੇ ਕਹਿ ਦਿੱਤਾ ਕਿ No Farmers No Food ਦਾ ਵੀ ਟੈਗ ਲਗਾਤਾਰ ਉਹਨਾਂ ਨੇ ਉੱਥੇ ਨਾਲ ਦਿਖਾਇਆ, ਜਿਵੇਂ ਕਿ ਪੰਜਾਬ ਦੇ ਵਿੱਚ ਵੀ ਇਹ ਟੈਗ ਦਾ ਅਕਸਰ ਦੇਖਣ ਨੂੰ ਮਿਲਦਾ ਹੈ। ਕਿਸਾਨੀ ਦੇ ਖਿੱਤੇ ਨਾਲ ਜੋ ਲੋਕ ਜੁੜੇ ਹੋਏ ਨੇ, ਉਹ ਬਾਖੂਬੀ ਇਹਨਾਂ ਤਸਵੀਰਾਂ ਨੂੰ ਜਾਣਦੇ ਨੇ, ਇਹਨਾਂ ਸਲੋਗਨਸ ਦਾ ਮਤਲਬ ਸਮਝਦੇ ਨੇ ਤੇ ਕਿਸਾਨਾਂ ਵੱਲੋਂ ਵੀ ਲੰਡਨ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦਰਅਸਲ ਉੱਥੋਂ ਦੀ ਬ੍ਰਿਟਿਸ਼ ਸਰਕਾਰ ਨੇ ਕਿਹਾ ਕਿ ਜਿਹੜੇ ਵੀ ਕਿਸਾਨਾਂ ਦੇ ਖੇਤਾਂ ਦੀ ਕੀਮਤ ਇੱਕ